ਜੇ ਅਗਲਿਆਂ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਸਾਡਾ ਮੁੰਡਾ ਮਾਰਿਆ, ਗੋਲੀ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚੋਂ ਸਾਡੇ ਮੁੰਡਿਆਂ ਨੂੰ ਚੱਕ ਕੇ ਲੈ ਗਏ ਆ, ਲੱਤਾਂ ਬਾਹਾਂ ਤੋੜਤੀਆਂ, ਮੂੰਹ ਭੰਨਤੇ, ਅੱਖਾਂ ਕੱਢਤੀਆਂ, ਸਾਡੀ ਮਸ਼ੀਨਰੀ ਆ ਕੇ ਭੰਨਤੀ। ਤੇ ਅੱਜ ਬਾਈ ਜੀ ਇੱਕੀ ਤਰੀਕ ਤੋਂ ਬਾਅਦ ਅਠਾਈ ਆ ਗਈ। ਅਠਾਈ ਤਰੀਕ ਨੂੰ ਜਾ ਕੇ ਲੋਕਾਂ ਨੇ ਬੜੀ ਜਦੋਜਹਿਦ ਤੋਂ ਬਾਅਦ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਾਇਆ। ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਇਆ, ਐਫ ਆਈ ਆਰ ਇਕਤਾਲੀ ਵਟਾ ਚੌਵੀ, ਧਾਰਾ ਤਿੰਨ ਸੌ ਦੋ ਤੇ ਇੱਕ ਸੌ ਚੌਦਾਂ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ। ਉਸ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦੇਣਾ। ਆਪਣੀ ਮੁੱਢਲੀ ਮੰਗ ਇਹੀ ਸੀ ਵੀ ਭਾਈ ਤੁਸੀਂ ਹਰ ਵਾਰੀ ਜਦੋਂ ਕੋਈ ਬੰਦਾ ਸ਼ਹੀਦ ਹੁੰਦਾ, ਜਦੋਂ ਕੋਈ ਬੰਦਾ ਕਿਸੇ ਕਾਰਨ ਵਸ ਮਾਰਿਆ ਜਾਂਦਾ, ਤੁਸੀਂ ਨੌਕਰੀ ਦੇ ਕੇ ਜਾਂ ਚਾਰ ਰੁਪਏ ਦੇ ਕੇ ਸਾਰ ਦਿੰਦੇ ਹੋ। ਗੱਲ ਸਹੀ ਦੀ ਨਹੀਂ, ਗੱਲ ਪੈਸੇ ਦੀ ਆ। ਆਪਾਂ ਇਸ ਗੱਲ ਤੇ ਅੜੇ ਵੀ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਜੇ ਤਿੰਨ ਸੌ ਦੋ ਦਾ ਮੁਕੱਦਮਾ ਨਹੀਂ ਦਰਜ ਹੁੰਦਾ, ਕੱਲ ਨੂੰ ਹੋਰ ਮੋਹ ਪੈਣਾ, ਉਹਨਾਂ ਨੇ ਫੇਰ ਆ ਕੇ ਸਾਡੇ ਨੌਜਵਾਨਾਂ ਦਾ ਕਤਲ ਕਰਨੇ ਆ, ਫੇਰ ਆ ਕੇ ਇਹੀ ਹਾਲਾਤ ਹੋਣੇ ਆ। ਸੋ ਇਸ ਗੱਲ ਤੇ ਆਪਾਂ ਸਾਰੇ ਅੜੇ ਹੋਏ ਸੀ। ਸੋ ਭਰਾਵੋ, ਤਿੰਨ ਸੌ ਦੋ ਅੱਜ ਜਾ ਕੇ ਲੱਗੀ ਹੈ, ਜਾਣੇ ਸੱਤ ਦਿਨਾਂ ਬਾਅਦ। ਜੇ ਅਸੀਂ ਸੜਕਾਂ ਤੇ ਬੈਠੇ, ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਲੋਕ ਇੱਥੇ ਆ ਕੇ ਇਹ ਗੱਲ ਕਹਿ ਦਿੰਦੇ ਆ, ਯਾਰ ਤੁਸੀਂ ਰਾਹ ਘੇਰੀ ਬੈਠੇ ਹੋ, ਤੁਸੀਂ ਮੰਤਰੀਆਂ ਦੇ ਘਰ ਮੂਹਰੇ ਬਹਿ ਜਾਓ, ਤੁਸੀਂ ਰਾਹ, ਅਸੀਂ ਸਾਡੀਆਂ ਜਥੇਬੰਦੀਆਂ ਨੇ ਰਾਹ ਖਨੌਰੀ ਵੀ ਨਹੀਂ ਘੇਰਿਆ ਤੇ ਰਾਹ ਸ਼ੰਭੂ ਵੀ ਨਹੀਂ ਘੇਰਿਆ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾਣਾ ਚਾਹੁੰਦੇ ਆ। ਜੇ ਰੋਕਿਆ ਰਾਹ ਤਾਂ ਸਰਕਾਰਾਂ ਨੇ ਰੋਕਿਆ, ਲੋਕਾਂ ਨੇ ਨਹੀਂ ਰੋਕਿਆ ਉੱਥੇ ਰਾਹ। ਮੈਂ ਸਿਰਫ ਇੰਨੀ ਗੱਲ ਪੁੱਛਣਾ ਚਾਹੁੰਦਾ ਯਾਰ ਵੀ ਜਿਹੜੇ ਵੀ ਇੱਥੇ ਅੱਜ ਰਾਤ ਨੂੰ ਗਿਆਰਾਂ ਬਾਰਾਂ ਵਜੇ ਆ, ਠੰਡ ਦਾ ਮਹੀਨਾ, ਘਰੋਂ ਛੱਡ ਕੇ ਠੰਡੀ ਸੜਕ ਦੇ ਉੱਤੇ ਉੱਤੇ ਮੈਨੂੰ ਪਤਾ ਪੂਰੇ ਬਿਸਤਰੇ ਵੀ ਨਹੀਂ ਹੋਣੇ, ਇੱਥੇ ਪੈਂਦੇ ਨੇ ਜਿਹੜੇ ਬੰਦੇ, ਇਹਨਾਂ ਦੇ ਕੋਈ ਨਿੱਜੀ ਰੌਲੇ ਨੇ, ਕੋਈ ਇਹਨਾਂ ਦੇ ਵੱਟਾਂ ਦੇ ਰੌਲੇ ਆ, ਕੋਈ ਇਹਨਾਂ ਦੇ ਘਰ ਦਾ ਰੌਲਾ। ਜੋ ਨਵੀਆਂ ਮਾਰੂ ਨੀਤੀਆਂ ਆ ਰਹੀਆਂ ਨੇ, ਜੋ ਡਬਲਯੂ ਟੀ ਓ ਦੀਆਂ ਨੀਤੀਆਂ ਨੇ, ਜੋ ਗੈਟ ਦੇ ਸਮਝੌਤੇ ਆ, ਜੋ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਜੋ ਨਵੀਆਂ ਸਿੱਖਿਆ ਨੀਤੀਆਂ ਨੇ, ਜਿਹੜੀਆਂ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਹੈ, ਉਹਦੇ ਤਹਿਤ ਉਹ ਸਾਰੇ ਕਾਲੇ ਕਾਨੂੰਨ ਲੈ ਕੇ ਆ ਰਹੇ ਆ। ਦੁਨੀਆ ਦਾ ਸਾਰੇ ਕਾਰਪੋਰੇਟ, ਦੁਨੀਆ ਦੇ ਵੱਡੇ ਘਰਾਣੇ ਇਕੱਠਾ ਇਕੱਠੇ ਹੋ ਰਹੇ ਆ। ਇਹ ਸਮਝਣ ਦੀ ਲੋੜ ਆ ਬਾਈ, ਜਿਹੜੇ ਦੁਕਾਨਦਾਰ ਉੱਠ ਕੇ ਵਿਰੋਧ ਕਰਦੇ ਆ, ਅੱਜ ਮੈਂ ਦੇਖ ਰਿਹਾ ਜਿਹੜੇ ਸਰਕਾਰ ਨਾਲ ਜੁੜੇ ਹੋਏ ਆ, ਤੜਕੇ ਦੀਆਂ ਪੋਸਟਾਂ ਪਾਈ ਜਾਂਦੇ ਆ। ਉਹ ਯਾਰ ਬਿਨਾਂ ਗੱਲ ਤੋਂ ਤੀਜੇ ਦਿਨ ਰਾਹ ਰੋਕ ਲੈਂਦੇ ਆ, ਬਿਨਾਂ ਗੱਲ ਤੋਂ ਲੋਕਾਂ ਨੂੰ ਜਲੀਲ ਕਰਦੇ ਆ, ਬਿਨਾਂ ਗੱਲ ਤੋਂ ਲੋਕਾਂ ਨੂੰ ਤੰਗ ਕਰਦੇ ਆ। ਭਾਈ ਸਾਹਿਬ, ਜੇ ਦੋ ਕਿਲੋਮੀਟਰ ਚਾਰ ਕਿਲੋਮੀਟਰ ਵਲ ਕੇ ਵੀ ਆ ਜਾਓਗੇ ਉੱਤੋਂ ਦੀ, ਕੋਈ ਫਰਕ ਨਹੀਂ ਪੈਂਦਾ।
ਪਰ ਇਹ ਲੜਾਈ ਇਹ ਨਾ ਸੋਚੋ ਵੀ ਇੱਥੇ ਇਕੱਲੇ ਇਕੱਲੇ ਕਿਸਾਨਾਂ ਦੀ ਹੈ ਜਾਂ ਕਿਸੇ ਨਿੱਜੀ ਲੜਾਈ ਹੈ, ਇਹ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੀ ਹੈ। ਇਹ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜੇ ਖਤਰਨਾਕ ਕਾਨੂੰਨ ਆ ਰਹੇ ਆ, ਨੀਤੀਆਂ ਆ ਰਹੀਆਂ ਨੇ, ਤੁਹਾਡਾ ਸਾਰਾ ਤਬਾਹ ਕਰ ਦੇਣਾ, ਨਾ ਤੁਹਾਡੀਆਂ ਫਸਲਾਂ, ਨਾ ਤੁਹਾਡੀਆਂ ਨਸਲਾਂ, ਨਾ ਤੁਹਾਡੀ ਹੋਂਦ ਨੇ ਜਿਉਂਦਾ ਰਹਿਣਾ। ਸੋ ਘੱਟੋ ਘੱਟ ਇਸ ਗੱਲ ਨੂੰ ਮਾੜਾ ਮੋਟਾ ਮੇਰਾ ਵੀਰ ਆਪਣੇ ਦਿਮਾਗ ਨਾਲ ਵਿਚਾਰ ਲਿਆ ਕਰੋ। ਸਰਕਾਰ ਦਾ ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਵੀ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਜਥੇਬੰਦ ਰੂਪ ਵਿੱਚ ਇਕੱਠੇ ਹੋ ਰਹੇ ਆ, ਇਹ ਇਕੱਠੇ ਨਹੀਂ ਹੋਣ ਦੇਣੇ। ਇਹਨਾਂ ਨੂੰ ਪਾ ਦਿਓ ਲੋਕਾਂ ਨੂੰ। ਉਹਨਾਂ ਨੇ ਆਪਣੇ ਬੰਦੇ ਛੱਡੇ ਹੋਏ ਨੇ, ਆਪਣੇ IT cell ਇਸ ਕੰਮ ਤੇ ਲਾਏ ਹੋਏ ਨੇ, ਆਪਣਾ ਸਾਰਾ ਤੰਤਰ ਇਸ ਗੱਲ ਤੇ ਜ਼ੋਰ ਲਾਇਆ ਹੋਇਆ ਹੈ ਵੀ ਲੋਕਾਂ ਦੇ ਵਿੱਚ ਜਿਹੜੇ ਬੰਦੇ ਜਥੇਬੰਦ ਰੂਪ ਦੇ ਵਿੱਚ ਇਕੱਠੇ ਹੋ ਕੇ ਜਥੇਬੰਦੀਆਂ ਬਣਾ ਕੇ ਸੰਘਰਸ਼ ਲੜਦੇ ਆ, ਉਹਨਾਂ ਨੂੰ ਕਿਵੇਂ ਅਲੱਗ ਥਲੱਗ ਕਰਨਾ ਹੈ, ਕਿਵੇਂ ਉਹਨਾਂ ਲੋਕਾਂ ਦੇ ਵਿੱਚ ਬਦਨਾਮ ਕਰ ਦਿਓ। ਸੋ ਸਾਰਾ ਪ੍ਰਾਪੇਗੰਡਾ ਸਾਨੂੰ ਦਵਾਈ ਸਮਝਣ ਦੀ ਲੋੜ ਆ। ਸੋ ਇਸ ਕਰਕੇ ਸਾਨੂੰ ਬੇਨਤੀ ਆ ਭਰਾਵੋ, ਜੇ ਕੋਈ ਤੁਹਾਡੇ ਪਿੰਡਾਂ ਦੇ ਵਿੱਚ ਬੈਂਕਾਂ ਦੀਆਂ ਕੁਰਕੀਆਂ ਆਉਂਦੀਆਂ ਤਾਂ ਵੀ ਲੜਨ ਵਾਲੀ ਜਥੇਬੰਦੀਆਂ ਅੱਗੇ ਹੁੰਦੀਆਂ। ਜੇ ਤੁਹਾਡੇ ਕੋਈ ਮੀਟਰ ਆ ਕੇ ਪੱਟ ਕੇ ਲੈ ਜਾਂਦੇ ਆ ਬਿਜਲੀ ਬੋਰਡ ਵਾਲੇ, ਤਾਂ ਵੀ ਜਥੇਬੰਦੀਆਂ ਅੱਗੇ ਹੁੰਦੀਆਂ। ਜੇ ਤੁਸੀਂ ਜਾਂਦੇ ਕੋਈ ਥਾਣੇ ਦਰਬਾਰੇ ਫਰਿਆਦ ਲੈ ਕੇ, ਉੱਥੇ ਨੂੰ ਕੋਈ ਸੁਣਦਾ, ਦੂਜੇ ਵਾਰ ਲੀਡਰ ਦਾ ਫੋਨ ਆ ਜਾਂਦਾ ਤੇ ਐਸਐਚਓ ਕਹਿੰਦਾ ਇਹਦਾ ਮੁਕੱਦਮਾ ਦਰਜ ਨਹੀਂ ਹੋਣਾ, ਜਾਂ ਝੂਠੇ ਮੁਕੱਦਮੇ ਦਰਜ ਹੁੰਦੇ ਆ ਲੀਡਰਾਂ ਦੇ ਕਹਿਣ ਤੇ, ਉੱਥੇ ਹੀ ਭਰਾਵੋ ਤੁਹਾਡੇ ਨਾਲ ਇਹੀ ਜਥੇਬੰਦੀਆਂ ਖੜਦੀਆਂ। ਜਥੇਬੰਦਕ ਹੋ ਜਾਓ, ਚੰਗੇ ਰਹੋਗੇ। ਸਿਆਸੀ ਬਦਲਾਅ ਤੁਸੀਂ ਕਰਕੇ ਦੇਖ ਲਿਆ ਬਾਈ, ਆ ਬਾਨਵੇਂ ਜਿਤਾ ਕੇ ਦੇਖਿਆ ਕੀ ਨਿਕਲਿਆ ਉਹਦੇ ਚੋਂ। ਖੜਦਾ ਵੀਰੇ, ਹਾਂ। ਇਸ ਕਰਕੇ ਤੁਹਾਨੂੰ ਬੇਨਤੀ ਇਹੀ ਹੈ, ਜਿੰਨੇ ਵੀ ਭਰਾ ਇੱਥੇ ਆ ਕੇ ਬਹਿਸ ਵਸਾਈ ਕਰਦੇ ਆ, ਗਲ ਪੈਂਦੇ ਆ, ਅਸੀਂ ਜਾਣਾ ਸੀ ਜੀ, ਥੋੜਾ ਤੀਜੇ ਦਿਨ ਹੀ ਇਹੀ ਕੰਮ ਹੈ, ਸ਼ੌਕ ਨਹੀਂ ਬਾਈ ਕਿਸੇ ਨੂੰ ਇੱਥੇ ਬੈਠਣ ਦਾ। ਜੇ ਅੱਜ ਅੱਠਵੇਂ ਦਿਨ 'ਚ ਗੱਲ ਗਈ ਹੈ, ਕਿਹਦੀ ਬਦੌਲਤ ਗਈ ਹੈ, ਇਹਦਾ ਜ਼ਿੰਮੇਵਾਰ ਕੌਣ ਆ? ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ। ਜਿਹੜੀ ਗੱਲ ਅੱਜ ਅੱਠ ਦਿਨਾਂ ਬਾਅਦ ਬਹਾ ਕੇ ਸੜਕ ਤੇ ਕੀਤੀ ਹੈ, ਇਹ ਐਫ ਆਈ ਆਰ ਇੱਕੀ ਨੂੰ ਦੇ ਦਿੰਦਾ, ਬਾਈ ਨੂੰ ਦੇ ਦਿੰਦਾ, ਤਾਂ ਲੋੜ ਨਹੀਂ ਪੈਣੀ ਇੱਥੇ ਲੋਕਾਂ ਨੂੰ ਖੱਜਲ ਹੋਣ ਦੀ, ਨਾ ਸਾਡੇ ਵਰਗਿਆਂ ਨੂੰ, ਇਹਨਾਂ ਨੂੰ ਜਿਹੜੇ ਤੁਸੀਂ ਬੈਠੇ ਸਾ ਇਹਨਾਂ ਨੂੰ, ਤੇ ਨਾ ਜਿਹੜੇ ਰਾਹ ਜਾਂਦੇ ਲੋਕ ਰਾਹਗੀਰ ਨੇ ਉਹਨਾਂ ਨੂੰ। ਸੋ ਇਸ ਕਰਕੇ ਜਿਹੜੇ ਵੀ ਭਰਾ ਮੇਰੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚੋਂ ਇਹ ਪ੍ਰਾਪੇਗੰਡਾ ਪ੍ਰਚਾਰ ਬੈਠੇ ਕਰਦੇ ਆ ਨਾ, ਸੱਥਾਂ ਧੂਈਆਂ ਦੇ ਬਹਿ ਕੇ, ਖੁੰਡਾਂ ਦੇ ਬਹਿ ਕੇ, ਵੀ ਉਹਨਾਂ ਦੇ ਤੀਜੇ ਇਹੀ ਕੰਮ ਆ ਜੀ, ਝੰਡੇ ਡੰਡਾ ਪਾਈ ਰੱਖਦੇ ਆ ਜੀ, ਬੈਠੇ ਰਹਿੰਦੇ ਆ ਜੀ, ਕਿਹਦੀ ਖਾਤਰ ਬਈ? ਆ ਯਾਦ ਰੱਖਿਓ ਜੇ ਦੁਬਾਰਾ ਜਿਹੜੀ ਸਰਕਾਰ ਬਣਨੀ ਆ ਚੌਵੀ ਚ, ਦੇਖੀ ਜਾਓ ਬਣਾਂਗਾ ਕਿਵੇਂ ਕਰਦੇ ਆ, ਛਿੱਤਰ ਸਾਰਿਆਂ ਦੇ ਪੈਣੇ ਆ। ਸੋ ਸਾਨੂੰ ਸਮਝਣ ਦੀ ਲੋੜ ਆ, ਇਕੱਠੇ ਹੋ ਜਾਓ ਯਾਰ, ਆਪਣੇ ਲੋਕਾਂ ਦਾ ਵਿਰੋਧ ਨਾ ਕਰਿਆ ਕਰੋ।
ਸੋ ਹੁਣ ਬਈ ਆਪਾਂ ਜਿਹੜਾ ਇੱਥੇ ਬੈਠੇ ਸੀਗੇ, ਲਗਾਤਾਰ ਜਾਮ ਲੱਗਿਆ ਹੋਇਆ ਸੀ ਮੌੜ ਚੌਂਕ ਦੇ ਵਿੱਚ। ਹੁਣ ਆਪਣੇ ਹੱਥ 'ਚ ਮੈਂ ਤੁਹਾਨੂੰ ਦੱਸਿਆ ਵੀ ਆਪਣੇ ਕੋਲੇ ਐਫ ਆਈ ਆਰ the copy ਆ ਗਈ ਹੈ। ਪਹਿਲੀ ਆਪਣੀ ਮੰਗ ਇਹੀ ਸੀ ਵੀ ਮੁਕੱਦਮਾ ਤਿੰਨ ਸੌ ਦੋ ਦਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਉਹ ਹੋਇਆ। ਦੂਜੀ ਆਪਣੀ ਮੰਗ ਸੀ ਸ਼ਹੀਦ ਦਾ ਦਰਜਾ। ਤੀਜੀ ਆਪਣੀ ਗੱਲ ਸੀਗੀ ਪਰਿਵਾਰ ਦੇ ਮੈਂਬਰ ਨੂੰ ਜਿਸ ਤਰ੍ਹਾਂ ਸ਼ੁਭਕਰਨ ਦੀ ਭੈਣ ਆ ਛੋਟੀ, ਉਹਨੂੰ ਸਰਕਾਰੀ ਨੌਕਰੀ ਤੇ ਨਾਲ ਜਿਹੜੀ ਉਹਦੀ ਆਰਥਿਕ ਸਹਾਇਤਾ, ਜਿਹੜੀ ਉਹਦੀ ਮਦਦ ਇਹ ਕੀਤੀ ਜਾਵੇ। ਇਹ ਚਾਰੇ ਗੱਲਾਂ ਜਿਹੜੀਆਂ ਉਹ ਅੱਜ ਮੰਨੀਆਂ ਗਈਆਂ ਨੇ। ਇਹ ਗੱਲ ਇੱਥੇ ਨਹੀਂ ਖੜੀ, ਐਦੋਂ ਵੀ ਗੱਲ ਅੱਗੇ ਹੋਰ ਹੈ। ਇੱਥੋਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਗੱਲ ਕਹਿ ਦੇਣਾ ਚਾਹੁੰਦੇ ਆ ਕਿ ਜਿਹੜਾ ਉਹ ਸਾਡਾ ਮੁੰਡਾ ਪ੍ਰਿਤਪਾਲ ਨਵੇਂ ਗਾਉਂ ਵਾਲਾ, ਉਹਨੂੰ ਚੱਕ ਕੇ ਲਿਜਾ ਕੇ ਇੱਥੋਂ ਪੰਜਾਬ ਦੀ ਹੱਦ ਦੇ ਵਿੱਚੋਂ ਲਗਾਏ ਆ, ਉਹਦੀਆਂ ਲੱਤਾਂ ਤੋੜੀਆਂ, ਬਾਹਾਂ ਤੋੜੀਆਂ, ਜਬਾੜੇ ਤੋੜ ਤੇ ਦੰਦ ਕੱਢਤੇ, ਸਾਰੀਆਂ ਹੱਡੀਆਂ ਕਰੀਹ ਕਰਤੀਆਂ, ਉਹਨੂੰ ਚੱਕ ਕੇ ਲਗਾਏ ਆ। ਉਹਦੇ ਚੱਕ ਚੌਂਹਠ ਦਾ ਪਰਚਾ ਵੀ ਬਣਦਾ, ਤਿੰਨ ਸੌ ਸੱਤ ਦਾ ਪਰਚਾ ਵੀ ਬਣਦਾ। ਜਿਹੜੇ ਸਾਡੇ ਨੌਜਵਾਨਾਂ ਦੇ ਦੋ ਦੀਆਂ ਅੱਖਾਂ ਨਿਕਲੀਆਂ ਨੇ, ਉਹਦੇ ਪਰਚੇ ਵੀ ਬਣਦੇ ਆ। ਜਿਹੜਾ ਦੀਆਂ ਲੱਤਾਂ ਟੁੱਟੀਆਂ, ਉਹ ਵੀ ਪਰਚੇ ਬਣਦੇ ਆ। ਜਿਹੜੀ ਮਸ਼ੀਨਰੀ ਭੰਨੀ ਆ, ਉਹ ਵੀ ਪਰਚੇ ਬਣਦੇ ਆ। ਇਹ ਸਾਰੇ ਪਰਚੇ ਜੇ ਵਾਕਈ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਹੈ, ਮੈਂ ਪੰਜਾਬ ਦੇ ਲੋਕਾਂ ਨਾਲ ਹੈ, ਤੇਰਾ ਪਤਾ ਇੱਥੋਂ ਹੀ ਲੱਗ ਗਿਆ ਭਰਾਵਾ ਵੀ ਤੂੰ ਅੱਠ ਦਿਨਾਂ ਬਾਅਦ ਆ ਲੋਕਾਂ ਨੇ ਜਦੋਂ ਆਵਾਜ਼ ਬੁਲੰਦ ਕੀਤੀ ਤਾਂ ਮੁਕੱਦਮਾ ਦਰਜ ਕੀਤਾ। ਜਦੋਂ ਹਲੇ ਵੀ ਚਾਹੁੰਦਾ, ਅਸੀਂ ਮੰਨ ਲਾਂਗੇ ਤੂੰ ਹਲੇ ਵੀ ਪੰਜਾਬ ਨਾਲ ਹੈ, ਤੂੰ ਬਿਨਾਂ ਕੋਈ ਧਰਨਾ ਲਵਾਏ, ਬਿਨਾਂ ਕੋਈ ਜਾਮ ਲਵਾਏ, ਉਹ ਜਿਹੜਾ ਨੌਜਵਾਨ ਪ੍ਰਿਤਪਾਲ ਪੀਜੀਆਈ ਦਾਖਲ ਹੈ, ਉਹਦੇ ਉਹਦਾ ਮੁਕੱਦਮਾ ਬਣਦਾ ਤਿੰਨ ਸੌ ਸੱਤ ਦਾ, ਚੱਕ ਚੌਂਹਠ ਦਾ, ਤਿੰਨ ਸੌ ਚੌਂਹਠ ਦਾ, ਉਹ ਮੁਕੱਦਮਾ ਦੇ। ਉਲਟਾ ਉਹਦੇ ਤੇ ਮੁਕੱਦਮਾ ਦਿੱਤਾ ਹੋਇਆ, ਪ੍ਰਿਤਪਾਲ ਤੇ ਮੁਕੱਦਮਾ ਦਰਜ ਕੀਤਾ ਹਰਿਆਣਾ ਸਰਕਾਰ ਨੇ। ਉਹ ਜੇ ਪੀਜੀਆਈ ਚੰਡੀਗੜ੍ਹ ਇਲਾਜ ਕਰਾ ਰਿਹਾ ਤਾਂ ਪੁਲਿਸ ਦੀ ਦੇਖ ਰੇਖ ਚ ਕਰਾ ਰਿਹਾ। ਉੱਥੇ ਪੁਲਿਸ ਦਾ ਪਹਿਰਾ ਉੱਤੇ ਹਰਿਆਣਾ ਸਰਕਾਰ ਦਾ ਵੀ ਜਦੋਂ ਠੀਕ ਹੋ ਗਿਆ, ਇਲਾਜ ਹੋ ਗਿਆ, ਚੱਕ ਕੇ ਲਿਜਾ ਕੇ ਜੇਲ੍ਹ 'ਚ ਬੰਦ ਕਰ ਦਿਆਂਗੇ। ਸਾਡੇ ਸਾਰੇ ਆਗੂਆਂ ਦੇ ਮੁਕੱਦਮੇ ਦਰਜ ਹੋ ਗਏ ਹਰਿਆਣੇ ਦੇ ਅੰਦਰ, ਤੇ ਸਾਡੇ ਬੰਦੇ ਵੀ ਮਰ ਗਏ, ਸਾਡੇ ਬੰਦੇ ਕੁੱਟੇ ਵੀ ਗਏ, ਹੱਡ ਪੈਰ ਵੀ ਤੋੜਤੇ, ਸਾਡੇ ਟਰੈਕਟਰ ਵੀ ਭੰਨਤੇ, ਤੇ ਸਾਨੂੰ ਭਰਾਵੋ ਇੱਥੇ ਕਾਰਵਾਈ ਕਰਾਉਣ ਲਈ ਸਿਰਫ ਇੱਕ ਐਫ ਆਈ ਆਰ ਕਰਾਉਣ ਦੇ ਲਈ, ਮੁੱਢਲੀ ਐਫ ਆਈ ਆਰ ਜਿਹੜੀ ਕੀ ਕਹਿੰਦੀ ਹੈ ਸੁਪਰੀਮ ਕੋਰਟ, ਕੀ ਕਹਿੰਦੀ ਹੈ ਵੀ ਜਦੋਂ ਕੋਈ ਬੰਦਾ ਆ ਕੇ ਤੁਹਾਡੇ ਕੋਲ ਕਿਸੇ ਵੀ ਥਾਂ ਦੇ ਉੱਤੇ ਕਿਸੇ ਵੀ ਖੜੇ ਮੌਕੇ ਤੇ ਡਿਊਟੀ ਦੇ ਮੁਲਾਜ਼ਮ ਨੂੰ ਇੱਕ ਆਪਣੀ ਦਰਖਾਸਤ ਦਿੰਦਾ, ਬੇਨਤੀ ਕਰਦਾ, ਅਪੀਲ ਕਰਦਾ ਵੀ ਮੇਰੇ ਨਾਲ ਆਹ ਧੱਕਾ ਹੋਇਆ, ਨਾਲ ਦੀ ਨਾਲ ਮੁਕੱਦਮਾ ਦਰਜ ਕਰੋ, ਉਸ ਤੋਂ ਬਾਅਦ ਪੜਤਾਲ ਕਰੋ। ਤੇ ਇੱਥੇ ਸਾਨੂੰ ਭਰਾਵੋ ਸੱਤ ਦਿਨ ਹੋ ਗਿਆ ਅੱਜ, ਉਹ ਵਿਚਾਰੇ ਨੌਜਵਾਨ ਦੀ ਲਾਸ਼ ਵੀ ਜਿਹੜੀ ਮਿੱਟੀ ਬਣ ਚੁੱਕੀ ਹੈ। ਸੱਤਾਂ ਅੱਠਾਂ ਦਿਨਾਂ ਬਾਅਦ ਤੁਹਾਨੂੰ ਪਤਾ ਵੀ ਮਾਸ ਚ ਰਹਿੰਦਾ ਕੀ ਹੈ। ਸੋ ਇਸ ਕਰਕੇ ਜੇ ਅਸੀਂ ਤੈਨੂੰ ਤਾਂ ਮੰਨਾਂਗੇ ਭਰਾਵਾ, ਜੇ ਤੂੰ ਵਾਕਈ ਪੰਜਾਬ ਦਾ ਦਰਦੀ ਹੈ ਤਾਂ ਤਿੰਨ ਸੌ ਸੱਤ ਦੇ ਤੇ ਜੋ ਮਸ਼ੀਨਰੀ ਭੰਨਣ ਦੇ ਧਾਰਾਵਾਂ ਲੱਗਦੀਆਂ ਨੇ, ਜੋ ਅੱਖਾਂ ਭੰਨਣ ਦੀਆਂ ਧਾਰਾਵਾਂ ਲੱਗਦੀਆਂ ਨੇ, ਜੋ ਲੱਤਾਂ ਬਾਹਾਂ ਤੋੜਨ ਦੀਆਂ ਧਾਰਾਵਾਂ ਲੱਗਦੀਆਂ ਨੇ, ਉਹ ਲਾ ਕੇ ਜਿਹੜੇ ਪਰਚੇ ਹਲੇ ਰਹਿੰਦੇ ਆ ਉਹ ਵੀ ਦੇ ਕੇ ਲੋਕਾਂ ਨੂੰ ਤਸੱਲੀ ਦਵਾ ਕੇ ਹਾਂ ਵਾਕਈ ਤੂੰ ਪੰਜਾਬ ਦੇ ਨਾਲ, ਫਿਰ ਉਹਦੇ ਨਾਲ ਸਹਿਮਤ ਹੋ ਜਾਵਾਂਗੇ। ਸੋ ਹੁਣ ਆਪਾਂ ਅਗਲੀ ਜਿਹੜੀ ਕਾਰਵਾਈ ਆ ਸਮਾਪਤ ਆ ਜੀ ਆਪਣਾ ਇੱਥੇ।
ਆਪਣਾ ਜਾਮ ਆ ਜਿਹੜਾ ਹੌਲੀ ਹੌਲੀ, ਮੇਰਾ ਵੀਰ, ਜਿੰਨੇ ਸਾਧਨਾਂ ਤੇ ਆਏ ਹੋ, ਆਪੋ ਆਪਣੇ ਸਾਧਨ ਲੈ ਕੇ ਹੌਲੀ ਹੌਲੀ ਆਪਣੇ ਪਿੰਡਾਂ ਨੂੰ। ਧੰਨਵਾਦ ਤੁਹਾਡਾ ਭਰਾਵੋ। ਮੈਂ ਕਹੂੰਗਾ ਜਿਉਂਦੀਆਂ ਜ਼ਮੀਰਾਂ ਵਾਲੇ ਲੋਕ ਹੋ ਤੁਸੀਂ, ਜਿਹੜੇ ਦਿਨੇ ਵੀ ਤੇ ਰਾਤ ਨੂੰ ਆ ਕੇ ਬੈਠਦੇ ਹੋ। ਤੇ ਮੈਂ ਉਹ ਘਰਾਂ 'ਚ ਬੈਠੇ ਲੋਕਾਂ ਨੂੰ ਅਪੀਲ ਕਰਦਾ ਕਿ ਬਾਈ, ਲੜਾਈ ਇਕੱਲਿਆਂ ਦੀ ਨਹੀਂ ਹੈ ਯਾਰ। ਤੁਹਾਨੂੰ ਬੇਨਤੀ ਆ ਬਾਈ ਕਿ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ੍ਹ ਲਓ। ਲੜਾਈ ਵੱਡੀ ਆ, ਲੜਾਈ ਲੰਮੀ ਆ, ਲੜਾਈ ਬਹੁਤ ਤਕੜੇ ਬੰਦਿਆਂ ਨਾਲ ਹੈ, ਬਹੁਤ ਤਕੜੀਆਂ ਧਿਰਾਂ ਨਾਲ ਹੈ, ਜਿਹੜੇ ਤੁਹਾਡੀ ਹੋਂਦ ਹਸਤੀ ਮਿਟਾ ਦੇਣਾ ਚਾਹੁੰਦੇ ਆ ਯਾਰ। ਬੰਨ੍ਹ ਕੇ ਬਾਰੀਆਂ ਚੱਲੋ ਬਾਈ ਬਾਰਡਰਾਂ ਤੇ ਆਪਣੇ ਆਗੂਆਂ ਤੇ ਰੱਖੋ ਭਰੋਸਾ, ਯਕੀਨ ਰੱਖੋ, ਮੋਰਚਾ ਹਰ ਹਾਲ 'ਚ ਫਤਿਹ ਹੋਣਾ ਹੈ। ਮੇਰਾ ਭਰਾ, ਜਿੰਨੀਆਂ ਬਿਆਨਬਾਜ਼ੀਆਂ ਮੈਂ ਸੁਣ ਰਿਹਾ ਪੰਜਾਬ ਦੇ ਵਿੱਚੋਂ ਬੈਠੇ ਬੰਦਿਆਂ ਦੀਆਂ ਆ ਰਹੀਆਂ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਕਿਸੇ ਦੇ ਹੱਕ 'ਚ ਨਹੀਂ ਖੜਾਉਣਾ ਖੜਨਾ ਤਾਂ ਉਹਦੇ ਵਿਰੋਧ 'ਚ ਵੀ ਨਾ ਖੜੋ ਯਾਰ। ਲੋਕਾਂ ਨੂੰ ਅਪੀਲ ਆ ਬਾਈ ਸਾਡੇ ਸਾਰੇ ਪੰਜਾਬ ਦਿਆਂ ਨੂੰ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਆਪਾਂ ਖਨੌਰੀ ਤੇ ਸ਼ੰਭੂ ਜਿਹੜੇ ਆਪਣੇ ਮੋਰਚੇ ਲੱਗੇ ਹੋਏ ਆ, ਉੱਥੇ ਵੱਡੀ ਗਿਣਤੀ ਦੇ ਵਿੱਚ ਆਪੋ ਪਿੰਡਾਂ ਦੇ ਵਿੱਚੋਂ ਸਾਧਨ ਲੈ ਕੇ ਵੱਧ ਤੋਂ ਵੱਧ ਪਹੁੰਚ ਗਏ।